ਤੋਰ ਦੇ, ਤੋਰ ਤੋਂ ਲੰਬੀ। ਲਓ ਜੀ, ਲੇਵਾ ਫਾੜੀ ਵਾਲਾ ਕਰਮਾਂ ਵਾਲੀ ਦਾ। ਲਿਓ ਜੀ, ਮੋੜ ਦਿਓ। ਲਓ ਜੀ, ਤੋਰਾ ਚੈੱਕ ਕਰ ਸਕਦੇ ਭਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਮਨਜੀਤ ਸਿੰਘ।
ਪਿੰਡ?
ਪਿੰਡ ਘੁਣਸੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਪਹਿਲੀ ਵੈੜ ਦੀ ਜਾਣਕਾਰੀ ਵਿੱਚ ਚਿੱਟੀ ਦੀ।
ਚਿੱਟੀ ਅੜਤਾਲੀ ਦਿਨਾਂ ਨੂੰ ਸੂਈ ਨੂੰ ਹੋ ਗਈ।
ਹਾਂਜੀ।
ਬੱਚੇ ਦੀ ਦੀ ਡੈਥ ਹੋ ਗਈ ਜੀ ਆ ਮੀਆਂ ਜੀ।
ਠੀਕ ਆ।
ਤੇ ਅੱਠ ਚੌਦਾਂ ਕਿਲੋ ਦੁੱਧ ਦਿੰਦੀ ਹੈ ਜੀ ਇਹ।
ਠੀਕ ਆ, ਚੌਦਾਂ ਲੀਟਰ ਦੁੱਧ ਆ।
ਹਾਂਜੀ।
ਚਾਹੇ ਦੋ ਡੰਗ ਚੋਲੇ ਆ।
ਦੋ ਚ ਦੋ।
ਠੀਕ ਹੈ। ਅਮ ਬੱਚਾ ਮਰ ਗਿਆ ਦਾ, ਡੈਥ ਹੋ ਗਈ।
ਹਾਂਜੀ।
ਚਲੋ ਕੋਈ ਗੱਲ ਨਹੀਂ, ਤੋਰ ਦੋ। ਲਓ ਜੀ, ਰੇਟ ਭਰਾ ਦਾ?
ਰੇਟ ਦਾ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ। ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮ ਵਾਲੀ ਦਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਠੀਕ ਹੈ ਜੀ। ਬਾਕੀ ਤੁਹਾਨੂੰ ਦਿਖਾਉਣਾ ਤੋਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਕੱਦ ਬੈੱਡ ਸੋਹਣਾ, ਸੁਨੱਖੀ ਆ, ਨਾੜਾਂ ਨੂੜਾਂ ਦੁੱਧ ਲਈ ਤੁਹਾਨੂੰ ਦਿਖ ਰਹੀਆਂ। ਲਓ ਜੀ, ਤੋਰ ਦੇ, ਤੋਰ ਤੋਂ ਲੰਬੀ। ਲਓ ਜੀ, ਲੇਵਾ ਫਾੜੀ ਵਾਲਾ ਕਰਮਾਂ ਵਾਲੀ ਦਾ। ਲਿਓ ਜੀ, ਮੋੜ ਦਿਓ। ਲਓ ਜੀ, ਤੋਰਾ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਚੰਗੀ ਪਲੀ ਪਲੋਸੀ ਹੈ ਭਰਾ। ਠੀਕ ਹੈ ਜੀ। ਲਓ ਜੀ, ਹਾਂਜੀ ਵੀ ਦੂਜੀ ਦੀ ਦੱਸੋ ਜਾਣਕਾਰੀ।
ਇਹ ਛੇ ਮਹੀਨੇ ਤਾਂ ਗੱਭਣ ਹੈ ਜੀ।
ਹਾਂਜੀ।
ਤੇ ਅੱਠ ਕਿਲੋ ਦੁੱਧ ਹੈ ਜੀ।
ਅੱਠ ਲੀਟਰ ਦੁੱਧ ਆ। ਚਾਹੇ ਦੋ ਚਾਹੇ ਦੋ ਡੰਗ ਚੋਲੇ ਜੀ।
ਹਾਂਜੀ, ਪੂਰੀ ਠੰਡੀ ਸੀਲ ਹੈ ਜੀ। ਹਾਂਜੀ।
ਲਓ ਭਰਾ, ਫੇਸ ਫੂਸ ਤੋਰ ਦੋ ਜੀ ਇਹਨੂੰ ਵੀ। ਲਓ ਜੀ, ਆਪਣੀ ਚੈੱਕ ਕਰਾਈ, ਅਗਲਾ ਚੈੱਕ ਕਰਾ ਦੇ।
ਹਾਂਜੀ, ਉਹ ਆਵਾ ਚੈੱਕ ਕਰਾ ਲਈ।
ਠੀਕ ਹੈ ਜੀ। ਲਓ ਭਰਾ, ਤੋਕੜ ਗੱਭਣ, ਜੇ ਕਿਸੇ ਨੂੰ ਜ਼ਰੂਰਤ ਆ ਬਾਈ ਨੂੰ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਲਿਓ ਜੀ, ਤੋਰਾ ਤਾਰਾ ਕਰਮ ਵਾਲੀ ਦਾ ਤੁਹਾਡੇ ਸਾਹਮਣੇ ਆ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਫੇਸ ਕੁਆਲਿਟੀ ਠੀਕ ਹੈ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਲਓ ਜੀ, ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.